ਜੋ ਨਸ਼ਾ ਵਿਰੋਧ ਜਿਹੜੇ ਪਾਰਟ 2 ਹੈ ਜਿਹਦੇ ਮਹਿਮਾ ਪੰਜਾਬ ਸਰਕਾਰ ਜਦੋਂ ਦੀ ਸਰਕਾਰ ਹੋਣ ਚਾਹੀਏ ਉਸ ਸਮੇਂ ਤੋਂ ਹੀ ਕਿਉਂਕਿ ਜਿਹੜਾ ਸਾਡਾ ਪੰਜਾਬ ਪਿਛਲੀ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਉਹਨਾਂ ਦੇ ਆਪ ਦੇ ਮੁਕਾਬਲ ਕਰਕੇ ਸਾਡੇ ਨੌਜਵਾਨਾਂ ਨੂੰ ਜਿਹੜੀ ਨਸ਼ੇ ਦੀ ਦਿੱਕਤ ਇਹਨਾਂ ਲੋਕਾਂ ਨੇ ਲਿਆਂਦਾ ਅੱਜ ਉਹਨਾਂ ਬੱਚਿਆਂ ਨੂੰ ਉਸ ਟੰਗਲ ਚੋਂ ਕੱਢਣ ਲਈ ਉਸ ਦਿਨ ਤੋਂ ਅਸੀਂ ਸਿਰ ਤੋੜ ਲੱਗੇ ਹੋਇਆ ਲੋਕਾਂ ਦੇ ਸਹਿਯੋਗ ਨਾਲ ਔਰ ਉਹਦੇ ਬਹੁਤ ਹਾਂ ਪੱਖੀ ਜਿਹੜੇ ਹੈ ਨਿੱਕੇ ਆਉਣੇ ਸ਼ੁਰੂ ਵੀ ਹੋਏ ਆ ਅੱਜ ਮਾਨਸਾ ਜਿਹੜੇ ਹੈਗੇ ਅਨਾਜ ਮੰਡੀ ਤੋਂ ਅਸੀਂ ਸ਼ੁਰੂ ਕਰ ਰਹੇ ਕਿਉਂਕਿ ਇੱਕ ਆਗਾਜ਼ ਹੈ ਇਹਦੇ 'ਚ ਇਹ ਹੈ ਵੀ ਅਸੀਂ ਆਪਣੇ ਵਾਰਡ ਦੇ ਆਪਣੇ ਸ਼ਹਿਰ ਦੇ ਪਹਿਰੇਦਾਰ ਬਣਾਂਗੇ ਜਿੱਥੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਇੱਥੇ ਨਸ਼ਾ ਵਿਕ ਰਿਹਾ ਤਾ ਸਾਨੂੰ ਇਨਫੋਰਮ ਕਰੋ ਪੁਲਿਸ ਨੂੰ ਇਨਫੋਰਮ ਕਰੋ ਐਸਐਨਐਮ ਸਾਹਿਬ ਖੜੇ ਹੈ ਯੂ ਸਾਹਿਬ ਖੜੇ ਹੈ ਸਾਡੇ ਮਾਨਸੰਦੇ ਐਸਐਚਓ ਸਾਹਿਬ ਇੱਥੇ ਹੈ ਤਾਂ ਜੋ ਸਾਨੂੰ ਦੱਸਿਆ ਜਾਵੇ ਕਿ ਉਹ ਨਸ਼ਾ ਇੱਥੇ ਵਿਕ ਰਿਹਾ ਹੈ ਜਾਂ ਇੱਥੇ ਉਹਨਾਂ ਨੂੰ ਸ਼ੱਕ ਹੈ ਤਾਂ ਇਮੀਡੀਏਟਲੀ ਜਿਹੜੀ ਪੁਲਿਸ ਪ੍ਰਸ਼ਾਸਨ ਉੱਤੇ ਜਾਊਗਾ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਨੂੰ ਅੱਜ ਨੋਟਿਸ 'ਚ ਵੀ ਆਇਆ ਹੈ ਕਿ ਕੁਝ ਇਹ ਮਤਲਬ ਲੋਕ ਉਹਨੂੰ ਮਿਸਯੂਜ਼ ਕਰਦੇ ਆ ਮੈਡੀਕਲ ਨਸ਼ੇ ਨੂੰ ਮੰਨ ਲਓ ਹੁਣ ਕੋਈ ਪੇਸ਼ੀਐਂਟ ਹੈ ਉਹਨੂੰ ਨੀਂਦ ਦੀ ਗੋਲੀ ਇੱਕ ਲਿਖ ਕੇ ਦੇਤੀ ਤਾਂ ਉਹ 20 30 30 ਖਾ ਕੇ ਉਹਨੂੰ ਐਜੇ ਮਤਲਬ ਉਹਨੂੰ ਮਿਸਯੂਜ਼ ਕਰਕੇ ਉਹਨੂੰ ਵੀ ਨਸ਼ੇ ਦੇ ਤੌਰ ਤੇ ਵਰਤਦੇ ਆ ਉਹਦੇ ਬਾਰੇ ਵੀ ਸਾਰਾ ਅਵੇਅਰ ਕੀਤਾ ਗਿਆ ਔਰ ਆਉਣ ਵਾਲੇ ਸਮੇਂ ਚ ਹੋਰ ਕਿਉਂਕਿ ਇਹ ਇੱਕ ਲੋਕ ਲਹਿਰ ਬੰਦੀ ਜਾ ਰਹੀ ਹੈ ਇਹ ਸਾਰ ਕਿਉਂਕਿ ਇਹ ਕਿਸੇ ਇੱਕ ਦੀ ਸਮੱਸਿਆ ਨਹੀਂ ਕੱਲੀ ਸਰਕਾਰ ਦੀ ਸਮੱਸਿਆ ਨਹੀਂ ਹਰ ਇੱਕ ਘਰ ਦੀ ਸਮੱਸਿਆ ਹੈ ਸੋ ਇਹ ਸਮੱਸਿਆ ਨੂੰ ਤੁਹਾਡੇ ਵੀ ਮੈਂ ਤੁਹਾਡੇ ਮਾਧਿਅਮ ਨਾਲ ਵੀ ਸਾਰਾ ਕਿਉਂਕਿ ਮੀਡੀਆ ਹੈ ਜਿਹੜਾ ਉਹ ਸਾਡਾ ਤੀਸਰਾ ਨੇਤਰ ਹੈ ਜਿਹੜਾ ਸਾਰੇ ਸਮਾਜ ਨੂੰ ਇੱਕ ਇਹਨਾਂ ਦਿਖਾਉਂਦਾ ਹੈ ਉਹਨਾਂ ਦੇ ذریعے ਵੀ ਸਾਰੇ ਲੋਕਾਂ ਨੂੰ ਵੀ ਅਪੀਲ ਕਰਦਾ ਔਰ ਪ੍ਰਸ਼ਾਸਨਤਾ ਸਾਡੇ ਨਾਲ ਹੈ ਹੀ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਤਾੜਨਾ ਕਰਦੇ ਹਾਂ ਜਿਹੜੇ ਇਸ ਤਰ੍ਹਾਂ ਦੇ ਘਣਾਉਣੇ ਕੰਮ ਚ ਗ੍ਰਿਫਤਫੇ ਜਿਹੜੇ ਪਿਛਲੇ ਦਿਨਾਂ ਚ ਠਿੱਕੀ ਹੋਇਆ ਔਰ ਵੱਡੇ ਵੱਡੇ ਜਿਹੜੇ ਮਗਰਮੱਛ ਖੜੇ ਗਏ ਨੇ ਔਰ ਉਹਨਾਂ ਲੋਕਾਂ ਦੇ ਘਰ ਵੀ ਜਾਏ ਗਏ ਨੇ ਔਰ ਹੋਰ ਵੀ ਉਹਨਾਂ ਤੇ ਸਖਤ ਐਕਸ਼ਨ ਆਮਲੇ ਸਾਹਿਬ ਨੂੰ ਮੈਡੀਕਲ ਨਸ਼ਾ ਨੂੰ ਐਂਡੀਪੀਸੀ ਐਕਟ ਦੇ ਵਿੱਚ ਲਿਆਉਣ ਦੀ ਜਿਹੜੀ ਮੰਗੂ ਕੀਤੀ ਸੀ ਸੈਸ਼ਨ ਦੇ ਵਿੱਚ ਇਸ ਵਾਰ ਵੀ ਜਿਹਦੇ ਜਿਵੇਂ ਲੈ ਕੇ ਗੱਲਬਾਤ ਬਣਾਉਂਦਾ ਨਹੀਂ ਚਾਹਤਾ ਕਿ ਬਿਲਕੁਲ ਜੀ ਪੰਜਾਬ ਸਰਕਾਰ ਇਸ ਲਈ ਸੈਂਟਰ ਨੂੰ ਲਿਖ ਵੀ ਚੁੱਕੀ ਹੈ ਔਰ ਅਸੀਂ ਸੈਸ਼ਨ ਚ ਵੀ ਇਸ ਚ ਮੁੱਦਾ ਉਠਾਇਆ ਕਿਉਂਕਿ ਇਹ ਚੀਜ਼ ਹੈਗੀ ਕੁਛ ਕੇਂਦਰ ਸਰਕਾਰ ਦੇ ਹੱਥਾਂ ਚ ਹੁੰਦੀ ਹੈ ਕਿਉਂਕਿ ਸਾਡਾ ਪੰਜਾਬ ਇਸ ਬਿਮਾਰੀ ਤੋਂ ਜ਼ਿਆਦਾ ਪੀੜਤ ਹੈ ਅਸੀਂ ਇਸ ਦੇ ਬਾਰੇ ਚਿੰਤਤ ਵੀ ਆ ਔਰ ਕੇਂਦਰ ਸਰਕਾਰ ਨੂੰ ਵੀ ਔਰ ਸਾਰੀਆਂ ਅਥਾਰਟੀਆਂ ਨੂੰ ਸਮੇਂ ਸਮੇਂ ਤੇ ਇਹਦੇ ਬਾਰੇ ਜਾਣੂ ਵੀ ਕਰਾਉਣੇ ਆ ਜ਼ਰੂਰ ਉਹਦੇ ਮਤਲਬ ਕਿ ਕੁਛ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਲੋਕ ਹੈ ਨਾ ਇਸ ਕਾਨੂੰਨ ਦਾ ਪੈਦਾ ਉਠਾ ਕੇ ਵਿੱਚੋਂ ਨਿਕਲ ਜਾਂਦੇ ਨੇ ਉਹਨਾਂ ਨੂੰ ਵੀ ਮਤਲਬ ਕੋਈ ਇਸ ਤਰ੍ਹਾਂ ਸਕਤੇ ਐਕਸ਼ਨ ਵੀ ਉਹਨੂੰ ਮਦਦ ਕਰਦੇ ਸਰਕਾਰ ਉਹਨਾਂ ਲੋਕਾਂ ਦਾ ਵੀ ਸਾਥ ਲੋਕ ਜਿਹੜੇ ਕੁਝ ਕਹਿੰਦੇ ਨੇ ਵੀ ਕਾਰਵਾਈਆਂ ਨਹੀਂ ਹੋਈਆਂ ਉਹਨਾਂ ਦਾ ਵੀ ਸਾਥ ਇੱਥੇ ਬਿਖਰੇ ਨੇ ਕਿ ਉਹ ਦੱਸਦੇ ਵੀ ਉਹ ਕਹਿੰਦੇ ਕਾਰਵਾਈਆਂ ਨਹੀਂ ਹੋਈਆਂ ਉਹਨਾਂ ਦਾ ਵੀ ਸਾਥ ਬਿਲਕੁਲ ਨਹੀਂ ਅਸੀਂ ਤਾਂ ਇਹ ਚਾਹੁੰਦੇ ਵੀ ਹਰ ਇੱਕ ਨਾਗਰਿਕ ਦਾ ਸਾਥ ਦੇਵੇ ਹੋ ਸਕਦਾ ਕਿਤੇ ਨਾ ਕਿਤੇ ਕੋਈ ਅਨਗਹਿਲੀ ਕਿਸੇ ਤੋਂ ਰਹੀ ਹੋਵੇ ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਸਮੱਸਿਆ ਸਾਡੇ ਅੱਜ ਤੇ ਮਿੱਤਰ ਐ ਐਮਸੀ ਸਾਹਿਬ ਪਹਿਲਾਂ ਐਕਸ ਐਮਸੀ ਪਾਲੀ ਦੀੋਂ ਆਏ ਉਹਨਾਂ ਨੇ ਕੁਝ ਚਿੰਤਾਵਾਂ ਦੱਸੀਆਂ ਮੈਂ ਕੁਝ ਉਹ ਉਸ ਤਰ੍ਹਾਂ ਦੇ ਸਾਰੇ ਅਸੀਂ ਅਧਿਕਾਰੀਆਂ ਨੂੰ ਵੀ ਉਹਦੇ ਬਾਰੇ ਮਤਲਬ ਸਖਤ ਤਾਲਨਾ ਵੀ ਦਿੱਤੀ ਹੈ ਸਲਾਹ ਵੀ ਦਿੱਤੀ ਹੈ ਕਿ ਤੁਸੀਂ رائے ਤੇ ਐਕਚੁਅਲ ਤੌਰ ਤੇ ਜਿਹੜਾ ਯੋਧ ਨਸ਼ਾ ਦੇ ਬਰੁਖ ਸਰਕਾਰ ਨੇ ਕੁਝ ਅਮਛੜੀ ਹੋਈ ਹੈ ਮਿਸ਼ਨ ਚੜਿਆ ਹੋਇਆ ਉਹਦੇ ਫੇਸ 2 ਦੇ ਤਹਿਤ ਪਿੰਡਾਂ ਦੇ ਪੈਰੇਦਾਰ ਮੁਹਿੰਮ ਚਲਾਈ ਹੈ ਉਹਦੇ ਵਿੱਚ ਹਰੇਕ ਪਿੰਡ ਦੇ ਵਿੱਚ ਹਰੇਕ ਵਾਰਡ ਦੇ ਵਿੱਚ ਇਸ ਤਰ੍ਹਾਂ ਦਾ ਫੰਕਸ਼ਨ ਉਜਿਤ ਕੀਤਾ ਜਾ ਰਿਹਾ ਹੈ ਤੇ ਰੈਲੀ ਕੱਢੀ ਜਾ ਰਹੀ ਹੈ ਤੇ ਸਿੰਪਲ ਲੋਕਾਂ ਨੂੰ ਐਕਟਿਵ ਕਰਨ ਵਾਸਤੇ ਹੈ ਕਿਉਂਕਿ ਪਹਿਲਾਂ ਲੋਕ ਇਸ ਚੀਜ਼ ਨੂੰ ਪੈਸਿਵ ਸਪੈਕਟੇਟਰ ਦੇ ਤੌਰ ਤੇ ਲੈਂਦੇ ਸੀਗੇ ਇਹ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਸੀ ਕਿ ਚਲੋ ਆਪਾਂ ਵੰਡਿਆ ਦਾ ਮੁੰਡਾ ਨਸ਼ਾ ਕਰਦੇ ਆਪਾਂ ਨੇ ਜਿੰਨਾ ਦੇ ਜਾਂ ਨਸ਼ੇ ਦਾ ਸਮਗਲਰ ਹੈ ਉਹ ਤੋਂ ਡਰਦੇ ਸੀ ਲੋਕ ਹੁਣ ਸਰਕਾਰ ਨੇ ਇਸ ਮੁਹਿੰਮ ਨੂੰ ਜਿਹੜੀ ਕਿ ਰੈਵੋਲੂਸ਼ਨ ਬਾਰੇ ਮਤਲਬ ਜਾਨਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਰੈਵੋਲੂਸ਼ਨ ਆ ਵੀ ਰਹੀ ਹੈ ਆਪਾਂ ਨੇ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਵੀ ਲੋਕ ਇਸ ਇਸ ਚੀਜ਼ ਨੂੰ ਡਿਸਕਸ ਕਰਨ ਲੱਗੇ ਮਤਲਬ ਉਹ ਪੁੱਛਦੇ ਨੇ ਕੁਐਸਚਨਿੰਗ ਵੀ ਕਰਦੇ ਨੇ ਉਹ ਇਤਰਾਹ ਦਾ ਅਵੇਅਰ ਹੋ ਗਏ ਲੋਕ ਵੀ ਉਹਦੇ ਤਹਿਤ ਅਸੀਂ ਜਿਹੜੇ ਜਿਹੜੇ ਨਸ਼ੇ ਦੇ ਸਮਗਨਰ ਨੇ ਵਪਾਰੀ ਨੇ ਜਿਨ੍ਹਾਂ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ ਉਹਨਾਂ ਦੇ ਦੇਖੋ ਘਰ ਵੀ ਤੋੜੇ ਜਾ ਰਹੇ ਨੇ ਜੇ ਉਹਨਾਂ ਨੇ ਕੋਈ ਨਿਜਾਇਜ਼ ਕਬਜ਼ਾ ਕਰਕੇ ਆਪਣੇ ਘਰ ਬਣਾਏ ਆਪਣੇ ਇਥੇ ਮਾਨਸਰ ਸ਼ਹਿਰ ਦੇ ਵਿੱਚ ਵੀ ਇੱਕ 19 MC ਹੈ ਉਹਨੇ ਤੁਹਾਨੂੰ ਪਤਾ ਹੀ ਹੈ ਐਨਡੀਪੀ ਅਸਲੇ ਉਹਦੇ ਕਾਫੀ ਹੱਦ ਤੱਕ ਮਦਦ ਕਰਦੇ ਨੇ ਮਤਲਬ ਲੋਕ ਦੇਖੋ ਡਰ ਦੇ ਮਾਰੇ ਉਹਨਾਂ ਨੂੰ ਵੋਟਾਂ ਵੀ ਪਾ ਦਿੰਦੇ ਨੇ ਉਹਨਾਂ ਨੂੰ ਐਸ ਐਮ ਸੀ ਵੀ ਚੁਣ ਲੈਂਦੇ ਨੇ ਫਿਰ ਉਹ ਹੋਰ ਜਾਦੇ ਟੱਕਾ ਕਰਦੇ ਨੇ ਜਾਦੇ ਹੋਰ ਵਪਾਰ ਕਰਦੇ ਨੇ ਇਸ ਤੋਂ ਇਲਾਵਾ ਉਹ ਹੌਸਲਾ ਇੰਨਾ ਵੱਧ ਜਾਂਦਾ ਵੀ ਉਹਨਾਂ ਨੇ ਸਰਕਾਰੀ ਜਿਹੜੀ ਨਗਰ ਕੌਂਸਲ ਦੀ ਜ਼ਮੀਨ ਹੈ ਉਹਦੇ ਕਬਜ਼ਾ ਕਰਕੇ ਆਪਣੇ ਘਰ ਬਾਲ ਲੈਂਦੇ ਨੇ ਆਪਣਾ ਜਿਹੜਾ ਦੁਕਾਨਾਂ ਨੇ ਜਿੱਥੇ ਵਪਾਰ ਕਰਦੇ ਨੇ ਉਹ ਵੀ ਪਾਲ ਲੈਂਦੇ ਉਹ ਵੀ ਅਸੀਂ ਦੇਖੋ ਤੋੜੇ ਨੇ ਉਹ ਜਿਹੜੇ ਕਬਜ਼ੇ ਛੁੜਵਾਏ ਨੇ ਮਤਲਬ ਪੂਰੀ ਮੁਹਿੰਮ ਚੇੜੀ ਹੋਈ ਹੈ ਹਰੇਕ ਵਾਰਡ ਦੇ ਵਿੱਚ ਇਹ ਫੰਕਸ਼ਨ ਅਜਰ ਕਰ ਰਹੇ ਆ ਇਹਦੇ ਵਿੱਚ ਸਾਡੇ ਐਮਐਲਏ ਸਾਹਿਬ ਵੀ ਸੁਮਿਲ ਕਿਪੀ ਆ ਉਹਨਾਂ ਵੱਲੋਂ ਬਹੁਤ ਐਕਟਿਵ ਰੋਲ ਪਲੇ ਕੀਤਾ ਜਾ ਰਿਹਾ ਹੈ ਕਿਉਂਕਿ ਉਹਨਾਂ ਨੇ ਸਾਰੇ ਐਮਸੀ ਸਾਹਿਬਾਂ ਨੂੰ ਮੀਟਿੰਗ ਬੁਲਾਈ ਕਿ ਉਹਨਾਂ ਨੂੰ ਐਕਟੀਵੇਟ ਕੀਤਾ ਪੂਰਾ ਸਾਡੇ ਜਿਹੜੇ ਸ਼ਹਿਰ ਦੇ ਵਸਨੀਕ ਨਿਵਾਸੀ ਨੇ ਉਹ ਵੀ ਸਾਡੀ ਸਪੋਰਟ ਕਰ ਰਹੇ ਨੇ ਅੱਜ ਅਸੀਂ ਰੈਲੀ ਕੱਢਣ ਜਾ ਰਹੇ ਹਾਂ ਤੇ ਇਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾਏਗਾ ਤੇ ਮਤਲਬ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ ਤਰੀ ਪਾਰੀ ਜੋ ਬਣ ਗਈ ਜਮਰੀ ਅੰਦੇ ਲਾਪਕੀ ਕੋਗਰਾ ਅੱਜ ਮੈਂ ਇਹ ਤੁਹਾਨੂੰ ਹਲਕਾ ਬੁਲਾਇਆ ਡਾਕਟਰ ਬਜੇ ਸਿੰਘ ਲਾ ਜੀ ਵੱਲੋਂ ਤੇ ਆਮ ਆਦਮੀ ਪਾਰਟੀ ਦੀ ਸੱਚੀ ਲੀਡਰਸ਼ਿਪ ਹੋ ਰਹੀ ਜਿਹੜਾ ਜੀਤਾ ਸਾਡੇ ਨਾਲ ਤੁਸੀਂ ਦੇਖ ਰਹੇ ਹੋ ਸਭ ਤੋਂ ਵੱਧ ਜੂਠ ਆਇਆ ਅਸੀਂ ਤਾਂ ਇਹੀ ਚਾਹੁੰਨੇ ਵੀ ਪੰਜਾਬ ਤੇ ਪੰਜਾਬੀ ਨੂੰ ਬਚਾਉਂਗੇ ਰੰਗਲਾ ਪੰਜਾਬ ਨੂੰ ਬਣਾਉਣ ਵਾਸਤੇ ਸਾਡਾ ਸਾਥ ਦਿਓ ਧੰਨਵਾਦ ਆ ਤੁਹਾਡੇ ਮੀਡੀਆ ਵਾਲਿਆਂ ਦਾ ਵੀ ਅਮਾ ਸਾਡੀ ਤੁਸੀਂ ਗੱਲ ਪੂਰੇ ਜੋਰਸਰ ਨਾਲ ਉਠਾ ਰਹੇ ਹੋ ਪਰ ਇਹ ਲੋਕਾਂ ਨੂੰ ਸਹਿਯੋਗ ਸਹਿਯੋਗ ਦੇਣ ਦੀ ਲੋੜ ਹੈ ਤਾਂ ਜੋ ਆਪਣਾ ਪੰਜਾਬ ਤੇ ਪੰਜਾਬ ਦੀ ਜਵਾਨੀ ਆਪਾਂ ਬਚਾ ਸਕੀਏ ਬਹੁਤ ਧੰਨ